ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਛੇ ਸੱਤ ਦਿਨਾਂ ਦੀ ਕਰਾਂਗੇ, ਯਾਨੀ ਕਿ ਪੱਚੀ ਅਕਤੂਬਰ ਤੱਕ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਆਉਂਦੇ ਦਿਨਾਂ ਦੀ ਮੌਸਮ ਰਿਪੋਰਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਇਸ ਵੇਲੇ ਦੀਆਂ ਸਭ ਤੋਂ ਪਹਿਲਾਂ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ ਜੀ। ਅੱਜ ਦਿਨ ਹੈ ਅਠਾਰਾਂ ਅਕਤੂਬਰ ਦਾ, ਲਗਭਗ ਸਾਢੇ ਕੁ ਛੇ ਵੱਜਣ ਜਾ ਰਹੇ ਆਥਣ ਦੇ। ਪੰਜਾਬ ਦੀ ਗੱਲ ਕਰੀਏ ਤੇ ਵੱਡੇ ਪੱਧਰ 'ਤੇ ਇਸ ਵੇਲੇ ਹਰਿਆਣਾ, ਰਾਜਸਥਾਨ ਯਾਨੀ ਕਿ ਸਮੁੱਚਾ ਉੱਤਰ ਭਾਰਤ ਮੌਸਮ ਸਾਫ਼ ਦੇ ਨਾਲ ਇਸ ਵੇਲੇ ਮੌਸਮ ਇਹਨਾਂ ਖੇਤਰਾਂ ਦੇ ਵਿੱਚ ਸਾਫ਼ ਹੀ ਬਣਿਆ ਹੋਇਆ ਉੱਤਰ ਭਾਰਤ ਦੇ ਬਹੁਤੇ ਸੂਬਿਆਂ ਦੇ ਵਿੱਚ, ਅਤੇ ਪੰਜਾਬ ਦੇ ਵਿੱਚ ਵੀ ਕੋਈ ਕਿਸੇ ਤਰ੍ਹਾਂ ਦੀ ਤਬਦੀਲੀ ਫਿਲਹਾਲ ਅੱਜ ਸੰਭਵ ਨਹੀਂ ਹੈ। ਮੌਸਮ ਦਿਨਾਂ ਦਾ ਪਾਰਾ ਗਰਮ ਅਤੇ ਖੁਸ਼ਕ ਬਣਿਆ ਹੋਇਆ ਅਤੇ ਬਹੁਤੇ ਭਾਗਾਂ ਦੇ ਵਿੱਚ। ਅਤੇ ਦਿਨਾਂ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਬੀਤੇ ਚੌਵੀ ਘੰਟਿਆਂ ਦੇ ਵਿੱਚ ਮੈਕਸੀਮਮ ਟੈਂਪਰੇਚਰ ਆ ਪੈਂਤੀਆਂ ਨੂੰ ਪਾਰ ਕਰ ਗਏ ਨੇ। ਪੈਂਤੀ ਦਸ਼ਮਲਵ ਦੋ ਡਿਗਰੀ ਦੇ ਨਾਲ ਜਿਹੜਾ ਆ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਦਰਜ ਹੋਇਆ ਅਤੇ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਉਹ ਤੈਂਤੀਆਂ ਦੇ ਆਸ-ਪਾਸ ਚੱਲਦਾ ਹੋਇਆ। ਲੁਧਿਆਣਾ, ਪਟਿਆਲਾ, ਸੰਗਰੂਰ, ਫਿਰੋਜ਼ਪੁਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੈਂਤੀਆਂ ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਹਵਾਵਾਂ ਦੀ ਕੋਈ ਬਹੁਤੀ ਰਵਾਨਗੀ ਨਹੀਂ ਹੈ, ਜਿਹਦੇ ਨਾਲ ਟੈਂਪਰੇਚਰ ਅਤੇ ਹੁੰਮਸ ਦੇ ਵਿੱਚ ਜਿਹੜਾ ਵਾਧਾ ਉਹ ਲਗਾਤਾਰ ਜਾਰੀ ਹੈ ਅਤੇ ਦਿਨਾਂ ਦੇ ਟੈਂਪਰੇਚਰ ਹੈ ਜਿਹੜੇ ਉਹ ਪੈਂਤੀਆਂ ਦੇ ਨੇੜੇ ਨੇੜੇ ਛੇੜੇ ਜਿਹੜੇ ਸਟੇਬਲ ਬਣੇ ਹੋਏ ਨੇ। ਉੱਥੇ ਹੀ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ ਤਾਂ ਚੌਂਤੀ ਦਸ਼ਮਲਵ ਦੋ ਡਿਗਰੀ ਦੇ ਨਾਲ ਮੇਵਾਤ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਅਤੇ ਉੱਥੇ ਵੀ ਟੈਂਪਰੇਚਰ ਤੈਂਤੀ ਚੌਂਤੀਆਂ ਦੇ ਆਸ-ਪਾਸ ਬਹੁਤੇ ਖੇਤਰਾਂ ਦੇ ਵਿੱਚ ਚੱਲਦੇ ਹੋਏ ਨੇ। ਸੋ ਆਉਂਦੇ ਦਿਨਾਂ ਦੀ ਜੇਕਰ ਆਪਾਂ ਗੱਲ ਕਰੀਏ, ਅਗਲੇ ਜਿਹੜੇ ਚਾਰ ਪੰਜ ਦਿਨ ਹੋਣਗੇ ਮੌਸਮ ਖੁਸ਼ਕ ਅਤੇ ਸਾਫ਼ ਰਹਿੰਦਾ ਜਾਪ ਰਿਹਾ। ਹਾਲਾਂਕਿ ਇਹਦੇ ਵਿੱਚ ਇੱਕ ਸਿਸਟਮ ਜਿਹਾ ਆ ਰਿਹਾ ਹਲਕਾ ਜਿਹਾ, ਹੁਣ ਆਪਾਂ ਸਿਸਟਮ ਕਹੀਏ ਜਾਂ ਸਿਸਟਮ ਹੀ ਕਹੀਏ, ਹਲਕੀ ਜਿਹੀ ਅਤੇ ਉੱਪਰਲੇ ਪੱਧਰ ਦੀ ਜਿਹੜੀ ਪ੍ਰਭਾਵਿਤ ਕਰ ਸਕਦੀ ਆ ਪਹਾੜੀ ਖੇਤਰਾਂ ਨੂੰ। ਮੈਦਾਨਾਂ ਦੇ ਵਿੱਚ ਕੋਈ ਇਹਦਾ ਬਹੁਤਾ ਅਸਰ ਨਹੀਂ ਹੈ। ਅਸਰ ਉਹਦਾ ਇਹ ਹੋ ਸਕਦਾ ਕਿਤੇ ਮਾੜੀ ਮੋਟੀ ਬੱਦਲਵਾਈ ਬਣ ਸਕਦੀ ਹੈ, ਕੁਛ ਪੰਜ ਸੱਤ ਕਣੀਆਂ ਡਿੱਗ ਸਕਦੀਆਂ ਨੇ ਕੁਛ ਗਿਣੇ ਚੁਣੇ ਖੇਤਰਾਂ ਦੇ ਵਿੱਚ, ਉਹ ਵੀ ਪਹਾੜਾਂ ਦੇ ਰੇਂਜ 'ਚ ਆਉਂਦੇ ਜਿਹੜੇ ਖੇਤਰ ਆ ਮੈਦਾਨਾਂ ਦੇ, ਭਾਵੇਂ ਉਹ ਇੱਧਰ ਪੰਜਾਬ ਵਾਲੇ ਪਾਸੇ ਨੇ, ਲਹਿੰਦੇ ਪੰਜਾਬ ਵਾਲੇ ਪਾਸੇ ਨੇ। ਸੋ ਇਹ ਸਿਸਟਮ ਦੇ ਸਦਕਾ ਕਣੀਆਂ ਡਿੱਗਣਗੀਆਂ, ਬੱਦਲਵਾਈ ਬਣੇਗੀ। ਹਾਲੇ ਇਹਦੇ ਵਿੱਚ ਵੀ ਕੁਛ ਬਹੁਤੇ ਆਸਾਰ ਘੱਟ ਹੀ ਜਾਪ ਰਹੇ ਨੇ। ਮੁੱਖ ਤੌਰ 'ਤੇ ਜਿਹੜਾ ਆ ਚੌਵੀ ਪੱਚੀ ਅਕਤੂਬਰ ਤੱਕ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਉੱਤਰ ਭਾਰਤ ਦੇ ਵਿੱਚ ਸਾਫ਼ ਰਹਿੰਦਾ ਜਾਪ ਰਿਹਾ। south west monsoon ਜਿਹਨੂੰ ਜਿਹੜਾ ਇੱਕ ਸੀਜ਼ਨ ਹੁੰਦਾ, ਜਿਵੇਂ ਕਿ ਪਿੱਛੇ ਲੰਘ ਕੇ ਗਿਆ ਅਤੇ ਤਬਾਹੀ ਜਿਹੜੀ ਆ ਪੰਜਾਬ ਸਣੇ ਨਾਲ ਲੱਗਦੇ ਪਹਾੜੀ ਖੇਤਰਾਂ ਦੇ ਵਿੱਚ, ਪੰਜਾਬ ਦੇ ਵਿੱਚ ਕਾਫੀ ਇਸ ਵਾਰ ਮੌਨਸੂਨ ਨੇ ਜਿਹੜੀ ਤਬਾਹੀ ਮਚਾਈ ਅਤੇ ਕਾਫੀ ਨੁਕਸਾਨ ਜਿਹੜਾ ਆ ਝੱਲਣਾ ਪਿਆ ਪੰਜਾਬ ਵਾਸੀਆਂ ਨੂੰ। south west monsoon ਸਮੁੱਚੇ ਭਾਰਤ ਦੇ ਵਿੱਚੋਂ ਵਿਦਾ ਹੋ ਚੁੱਕਾ ਹੈ ਅਤੇ ਹੁਣ ਵਾਰੀ ਹੈ ਜਿਹੜੀ ਉਹ ਦੱਖਣੀ ਭਾਰਤ ਦੇ ਸੂਬਿਆਂ ਦੀ ਹੈ, ਜਿਨ੍ਹਾਂ ਦੇ ਵਿੱਚ ਕਰਨਾਟਕਾ ਹੋ ਗਿਆ, ਇੱਧਰ ਕੇਰਲਾ ਹੋ ਗਿਆ, ਆਂਧਰਾ ਪ੍ਰਦੇਸ਼ ਹੋ ਗਿਆ। ਇਹਨਾਂ ਖੇਤਰਾਂ ਦੇ ਵਿੱਚ ਇਹ ਜਾਂਦਾ ਮੌਨਸੂਨ ਕਾਰਵਾਈਆਂ ਕਰੇਗਾ ਅਤੇ ਅਗਲੇ ਤਿੰਨ ਚਾਰ ਦਿਨਾਂ ਦੇ ਲਈ ਭਾਰੀ ਮੀਂਹ ਦੇ ਜਿਹੜੇ ਅਲਰਟ ਹੈਗੇ ਨੇ ਉਹ ਇੱਥੇ ਜਾਰੀ ਕੀਤੇ ਜਾ ਚੁੱਕੇ ਨੇ ਦੱਖਣੀ ਭਾਰਤ ਦੇ, ਯਾਨੀ ਕਿ ਸਾਊਥ ਵੈਸਟ ਇੰਡੀਆ ਦੇ ਸੂਬਿਆਂ ਦੇ ਵਿੱਚ। ਉੱਤਰ ਭਾਰਤ ਦੇ ਵਿੱਚੋਂ ਮੌਨਸੂਨ ਦੀ ਵਾਪਸੀ ਜਾਂ ਕਹਿ ਲਈਏ ਸਮੁੱਚੇ ਭਾਰਤ, ਯਾਨੀ ਕਿ ਦੋ ਚਾਰ ਸੂਬਿਆਂ ਨੂੰ ਛੱਡ ਕੇ ਬਾਕੀ ਸਮੁੱਚੇ ਭਾਰਤ ਦੇ ਵਿੱਚੋਂ ਜਿਹੜੀ ਆ ਮੁਲਕ ਦੇ ਵਿੱਚੋਂ ਮੌਨਸੂਨ ਦੀ ਸਾਊਥ ਵੈਸਟ ਮੌਨਸੂਨ ਵਾਪਸੀ ਕਰ ਚੁੱਕਾ ਹੈ। ਆਪਣੇ ਸਾਮਾਨਿਆ ਯਾਨੀ ਕਿ ਜਿਹੜਾ ਨੋਰਮਲ ਇਹਦਾ ਟਾਈਮ ਹੁੰਦਾ ਇਹਨਾਂ ਦਿਨਾਂ ਦੇ ਵਿੱਚ ਮੌਨਸੂਨ ਦੀ ਵਾਪਸੀ ਦਾ, ਉਸੇ ਵਾਪਸੀ ਜਿਹੜੀ ਆ ਮੌਨਸੂਨ ਇਹਨਾਂ ਦਿਨਾਂ ਦੇ ਵਿੱਚ ਹੋਈ ਹੈ। ਸੋ ਇਹਨਾਂ ਸੂਬਿਆਂ ਨੂੰ ਛੱਡ ਕੇ ਜੀ ਮੁੱਖ ਤੌਰ 'ਤੇ ਜਿਹੜਾ ਆ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ ਅਤੇ ਸਾਫ਼ ਹੀ ਰਹਿਣ ਦੇ ਆਸਾਰ ਨੇ ਆਉਂਦੇ ਦਿਨਾਂ ਦੇ ਵਿੱਚ ਵੀ।
ਜਿਹੜਾ ਆਪਾਂ ਇੱਕ ਗੱਲ ਹੋਰ ਕਰਨੀ ਹੈ ਕਿ ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ, ਉਹ ਵੱਧਦਾ ਜਾ ਰਿਹਾ ਅਤੇ ਅੱਜ ਵੀ ਡੇਢ ਸੌ ਤੋਂ ਉੱਤੇ ਚੱਲਦਾ ਪਿਆ। ਦੀਵਾਲੀ ਆ ਰਹੀ ਹੈ ਅਤੇ ਦੀਵਾਲੀ ਤੋਂ ਬਾਅਦ ਇਹ ਲੈਵਲ ਹੈ ਜਿਹੜਾ ਕਾਫੀ ਤਾਂਹ ਨੂੰ ਜਾਏਗਾ। ਸੋ ਆਪਣਾ ਅਤੇ ਆਪਣੇ ਪਰਿਵਾਰ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ, ਪੇਸ਼ੈਂਟ ਦਾ ਖਾਸ ਕਰਕੇ ਜਿਹੜਾ ਧਿਆਨ ਰੱਖਿਆ ਜਾਵੇ ਅਤੇ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਹਵਾ ਦੀ ਗੁਣਵੱਤਾ ਹੈ, ਉਹਦੇ ਵਿੱਚ ਖਰਾਬ ਸ਼੍ਰੇਣੀ ਦੇ ਵਿੱਚ ਹੋਣ ਜਾ ਰਹੀ ਹੈ ਅਤੇ ਆਪਣਾ ਤੁਸੀਂ ਇਹਤਿਆਤਨ ਤੌਰ 'ਤੇ ਜਿਹੜਾ ਪ੍ਰਬੰਧ ਇਸ ਲਈ ਜ਼ਰੂਰ ਕਰਕੇ ਰੱਖੋ। ਅਤੇ ਜਾਂਦੇ ਜਾਂਦੇ ਜੀ ਇੱਕ ਨਜ਼ਰ ਤਾਜ਼ਾ ਹੋਰ 'ਤੇ ਲਾਵਾਂਗੇ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਚੌਵੀ ਪੱਚੀ ਤਰੀਕ ਤੱਕ ਮੌਸਮ ਡਰਾਈ ਅਤੇ ਖੁਸ਼ਕ ਰਹੇਗਾ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਅਲਰਟ ਨਹੀਂ ਹੈ। ਆਉਂਦੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਅਲਰਟ ਜੇਕਰ ਜਾਰੀ ਕਰਦਾ ਹੈ ਤਾਂ ਉਹ ਏਅਰ ਕੁਆਲਿਟੀ ਇੰਡੈਕਸ ਨੂੰ ਲੈ ਕੇ ਜਾਰੀ ਕਰੇਗਾ, ਯਾਨੀ ਕਿ ਜੇਕਰ ਪ੍ਰਦੂਸ਼ਣ ਦਾ ਲੈਵਲ ਖਤਰਨਾਕ ਪੱਧਰ 'ਤੇ ਪਹੁੰਚਦਾ ਹੈ, ਯਾਨੀ ਕਿ ਢਾਈ ਤਿੰਨ ਸੌ ਤੋਂ ਪਾਰ ਕਰਦਾ ਹੈ ਏਅਰ ਕੁਆਲਿਟੀ ਦਾ ਲੈਵਲ, ਤਾਂ ਫਿਰ ਅਲਰਟ ਜਿਹੜੇ ਜਾਰੀ ਹੋ ਸਕਦੇ ਨੇ। ਧੰਨਵਾਦ।